ਮੁਰਦਾਬਾਦ, ਚਿੱਟੇ ਬਗਲੇ ਨੀਲੇ ਮੋਰ, ਵੋਟਾਂ ਵਾਲੇ ਸਾਰੇ ਚੋਰ। ਚਿੱਟੇ ਬਗਲੇ ਨੀਲੇ ਮੋਰ, ਵੋਟਾਂ ਵਾਲੇ ਸਾਰੇ ਚੋਰ। ਚਿੱਟੇ ਬਗਲੇ ਨੀਲੇ ਮੋਰ, ਵੋਟਾਂ ਵਾਲੇ ਸਾਰੇ ਚੋਰ। ਪੰਜਾਬ ਦੀ ਆਮ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰਾਂ ਤੋਂ ਨਾ ਚਾਹ ਕਰੋ, ਆਪਣੀ ਰਾਖੀ ਆਪ ਕਰੋ।
ਮੁੰਡੇ ਕੁੜੀਆਂ ਪੜ੍ਹ ਲਿਖ ਕੇ ਮਾਸਟਰ ਬਣਦੇ ਆ, ਬਹੁਤ ਵਧੀਆ ਗੱਲ ਹੈ। ਜੇ ਇੱਥੇ ਮਾਸਟਰ ਬਣ ਕੇ ਜਾਣਗੇ, ਕਿਸਾਨਾਂ ਮਜ਼ਦੂਰਾਂ ਦੇ ਬੱਚਿਆਂ ਨੂੰ ਪੜ੍ਹਾਉਣਗੇ। ਪਰ ਉਹਨਾਂ ਨੇ ਕਾਰਨਾਮਾ ਕੀ ਕੀਤਾ? ਚਾਰ ਚੁਫੇਰੇ ਬਲਗਣ ਮਾਰਤਾ, ਦਸ ਦਸ ਫੁੱਟ ਉੱਚੀ ਕੰਧ ਕੱਢਤੀ ਭੈਣੋ ਤੇ ਭਰਾਵੋ। ਤਾਂ ਜਦੋਂ ਕੰਧ ਕੱਢਤੀ, ਡਾਇਟ ਵਾਲੇ ਕਹਿੰਦੇ ਆ ਇਹ ਥਾਂ ਸਾਡੀ ਹੈ, ਅਸੀਂ ਇੱਥੇ ਮਜ਼ਦੂਰਾਂ ਨੂੰ ਰਹਿਣ ਨਹੀਂ ਦੇਣਾ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰਾਂ ਤੋਂ ਨਾ ਚਾਹ ਕਰੋ, ਆਪਣੀ ਰਾਖੀ ਆਪ ਕਰੋ। ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੇ ਹੋ ਕੇ ਜਨਤਾ ਸਾਰੀ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰਾਂ ਤੋਂ ਨਾ ਚਾਹ, ਸਰਕਾਰਾਂ ਤੋਂ ਨਾ ਚਾਹ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਤੋਂ ਨਾ ਚਾਹ ਕਰੋ, ਆਪਣੀ ਰਾਖੀ ਆਪ ਕਰੋ। ਆਪਣੀ ਰਾਖੀ ਦੀ ਕਰੋ ਤਿਆਰੀ। ਤੁਹਾਡਾ ਸਭਨਾ
ਜਿਹਨੇ ਵਿਸਤਾਰ ਦੇ ਵਿੱਚ ਦੱਸਿਆ ਕਿ ਕਿਵੇਂ ਉਹਨਾਂ ਨੇ ਉੱਚੀਆਂ ਕੰਧਾਂ ਕਰਕੇ ਉੱਚੀਆਂ ਕੰਧਾਂ ਕਰਕੇ ਤੇ ਮੂਹਰੇ ਗੇਟ ਲਾਤਾ। ਅਗਲੇ ਬੁਲਾਰੇ ਸਾਡੇ ਗੁਰਜੀਵਨ ਸਿੰਘ ਭਗਤਾ, ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਆਗੂ ਆ ਸਾਡੇ।
ਪ੍ਰਿੰਸੀਪਲ ਦੇ ਕਹਿਣ ਤੇ ਸਾਡੇ ਮਜ਼ਦੂਰਾਂ ਦੇ ਉੱਪਰ ਗੁੰਡਾਗਰਦੀ ਕੀਤੀ ਉਹਨਾਂ ਨੇ। ਐ ਜਿਵੇਂ ਗੁੰਡੇ ਚੜ੍ਹ ਕੇ ਆਉਂਦੇ ਹੁੰਦੇ ਆ, ਆਏ ਆਏ ਹੋ ਮਜ਼ਦੂਰਾਂ ਦੇ ਉੱਪਰ। ਕਹਿੰਦੇ ਸਾਨੂੰ ਇੱਥੇ ਰਹਿਣ ਨਹੀਂ ਦੇਣਾ ਸੀ, ਪਰ ਸਾਡੇ ਮਜ਼ਦੂਰਾਂ ਨੇ ਫੇਰ ਵੀ ਉਹਨਾਂ ਦੀ ਜ਼ਿੰਦਗੀ ਖਰਾਬ ਨਹੀਂ ਕੀਤੀ ਵੀ ਇਹਨਾਂ ਨੇ ਕਿਸੇ ਨੇ ਕੁਛ ਵੇਚਿਆ ਹੋਊਗਾ ਪੜ੍ਹਾਈਆਂ ਕਰਨ ਵਾਸਤੇ, ਕਿਸੇ ਨੇ ਕਿਤੋਂ ਕਰਜ਼ਾ ਲਿਆ ਹੋਊਗਾ, ਪਰ ਇਹਨਾਂ ਨੇ ਉਹਨਾਂ ਦੀਆਂ ਜ਼ਿੰਦਗੀਆਂ ਬਾਰੇ ਸੋਚਿਆ। ਉਹਨਾਂ ਨੇ ਪ੍ਰਿੰਸੀਪਲ ਦੇ ਕਹਿਣ ਤੇ ਗੁੰਡਾਗਰਦੀ ਕੀਤੀ। ਤਾਂ ਜਿਹਦੇ 'ਚ ਭੈਣੋ ਤੇ ਭਰਾਵੋ, ਇੱਥੋਂ ਦਾ ਜਿਹੜਾ ਡੈਡ ਦਾ ਪ੍ਰਿੰਸੀਪਲ ਸੀਗੀ, ਉਹਨੇ ਮਜ਼ਦੂਰਾਂ ਨੂੰ ਛੱਤਾਂ ਤੇ ਮਿੱਟੀ ਨਹੀਂ ਸੀ ਲਾਉਣ ਦਿੰਦੀ। ਐਡੇ ਐਡੇ ਮੋਘੇ ਮਜ਼ਦੂਰਾਂ ਦੀਆਂ ਛੱਤਾਂ ਦੇ ਵਿੱਚ ਹੋਏ ਪਏ ਆ। ਇੱਕ ਘਰ ਦੇ ਵਿੱਚ ਤੁਲ ਲੱਗੀ ਹੋਈ ਆ, ਉਹਦਾ ਛੱਤ ਦਾ ਪਤਾ ਨਹੀਂ ਕਦੋਂ ਡਿੱਗ ਪਏ। ਤੇ ਜਿੱਥੇ ਕਿ ਐਡੀ ਮਾੜੀ ਹਾਲਤ, ਜਦੋਂ ਮਜ਼ਦੂਰ ਮਿੱਟੀ ਲਾਉਂਦੇ ਸੀਗੇ, ਉਹੀ ਨੌਜਵਾਨ ਗੁੰਡਿਆਂ ਵੱਲੋਂ ਚੜ੍ਹ ਕੇ ਆਉਂਦੇ ਸੀ। ਤੇ ਉਹਨਾਂ ਨੇ ਡੈਡ ਵਾਲਿਆਂ ਨੇ ਉੱਥੇ ਭੈਣੋ ਤੇ ਭਰਾਵੋ ਦੋ ਕੈਮਰੇ ਲਾਤੇ ਆ ਵੀ ਕੀ ਦੱਸੋ ਮਜ਼ਦੂਰ ਕੀ ਇੱਥੋਂ ਕੁਛ ਤੁਹਾਡਾ ਚੱਕ ਕੇ ਲੈ ਜਾਣਗੇ ਤੇ ਜ਼ਬਰ ਕਰਨਾ, ਮਜ਼ਦੂਰਾਂ ਨੂੰ ਉੱਥੋਂ ਭਜਾਉਣਾ ਚਾਹੁੰਦੇ ਆ। ਪਰ ਨਹੀਂ ਭੈਣੋ ਤੇ ਭਰਾਵੋ, ਅਸੀਂ ਦਿਉਣ ਪਿੰਡ ਦੇ ਮਜ਼ਦੂਰਾਂ ਨੂੰ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਇਹ ਵਧਾਈ ਦਿੰਨੇ ਆ, ਜਿਨ੍ਹਾਂ ਨੂੰ ਸਾਲ ਹੋ ਗਿਆ ਆਪਦਾ ਝੋਨੇ ਦਾ ਸੀਜ਼ਨ ਵੀ ਮਾਰ ਲਿਆ, ਕਣਕ ਦਾ ਸੀਜ਼ਨ ਵੀ ਮਾਰ ਲਿਆ, ਮਨਰੇਗਾ ਦੇ ਵਿੱਚ ਦਿਹਾੜੀਆਂ ਵੀ ਮਾਰ ਲੀਆਂ, ਲੋਕਾਂ ਤੋਂ ਫੜ ਫੜ ਕੇ ਸਿਰ ਕਰਜ਼ਾ ਵੀ ਚੜਾ ਲਿਆ, ਪਰ ਉਹ ਬਹਾਦਰ ਲੋਕ ਭੈਣੋ ਤੇ ਭਰਾਵੋ ਡੋਲੇ ਨਹੀਂ, ਕਿਸੇ ਸਿਆਸੀ ਦੇ ਮੂਹਰੇ ਹੱਥ ਨਹੀਂ ਅੱਡਿਆ, ਕਿਸੇ ਸਰਕਾਰ ਦੇ ਮੂਹਰੇ ਨੀਵੀਂ ਨਹੀਂ ਪਾਈ ਉਹਨਾਂ ਨੇ ਮਜ਼ਦੂਰਾਂ ਨੇ। ਉਹ ਖੜੇ ਆ ਤੇ ਖੜੇ ਰਹਿਣਗੇ। ਇੱਥੋਂ ਦੀ ਨਵੀਂ ਬਣੀ ਸਰਕਾਰ ਨੇ ਉਹਨਾਂ ਤੇ ਜ਼ਬਰ ਕੀਤਾ। ਉੱਥੇ ਭਰਾਵੋ ਪੁਲਿਸ ਚੜ ਚੜ ਜਾਂਦੀ ਰਹੀ ਆ, ਕਿਤੇ ਪੁਲਿਸ ਦੇ ਦਸ ਬੰਦੇ ਜਾਣ, ਕਿਤੇ ਪੰਦਰਾਂ ਜਾਣ, ਉਹਨਾਂ ਮਜ਼ਦੂਰਾਂ ਨੂੰ ਡਰਾਉਣ ਵਾਸਤੇ ਬਠਿੰਡੇ ਦੀ ਪੁਲਿਸ ਦਗੜ ਦਗੜ ਕਰਦੀ ਜਾਂਦੀ ਰਹੀ ਆ। ਪਰ ਦਿਉਣ ਪਿੰਡ ਦੇ ਮਜ਼ਦੂਰ ਉਹ ਡਟੇ ਰਹੇ। ਕਾਹਦੇ ਵਾਸਤੇ ਡਟੇ ਰਹੇ? ਉਹ ਕਹਿੰਦੇ ਸੀ ਵੀ ਅਸੀਂ ਇੱਥੇ ਤੀਹ ਪੈਂਤੀ ਸਾਲਾਂ ਤੋਂ ਬੈਠੇ ਆ, ਸਾਨੂੰ ਇੱਥੇ ਜੇ ਤੁਸੀਂ ਜਗ੍ਹਾ ਇਹ ਸਾਥੋਂ ਲੈਣੀ ਆ, ਸਾਡਾ ਬਦਲਵਾਂ ਪ੍ਰਬੰਧ ਕਰੋ, ਸਾਨੂੰ ਪੰਜ ਲੱਖ ਰੁਪਈਆ ਘਰ ਪਾਉਣ ਵਾਸਤੇ ਦਿਓ। ਬਦਲਵਾਂ ਪ੍ਰਬੰਧ ਕਰਕੇ ਪਿੰਡ ਦੇ ਨੇੜੇ ਪੰਚਾਇਤੀ ਜ਼ਮੀਨ ਦੇ ਵਿੱਚੋਂ ਦਸ ਦਸ ਮਰਲਿਆਂ ਦਾ ਪਲਾਟ ਦਿਓ। ਤਾਂ ਜਿਹਦੇ ਵਿੱਚ ਇਹ ਕੁਝ ਕਰਨ ਦੀ ਬਜਾਏ ਭੈਣੋ ਤੇ ਭਰਾਵੋ, ਜੇ ਤੁਹਾਡਾ ਏਕਾ ਨਾ ਹੁੰਦਾ, ਜੇ ਤੁਹਾਡੀ ਜਥੇਬੰਦੀ ਨਾ ਹੁੰਦੀ, ਜੇ ਮਜ਼ਦੂਰਾਂ ਦਾ ਇਕੱਠ ਨਾ ਹੁੰਦਾ, ਤਾਂ ਨਵੀਂ ਬਣੀ ਸਰਕਾਰ ਨੇ ਪਤਾ ਨਹੀਂ ਉੱਥੇ ਮਜ਼ਦੂਰਾਂ ਦੇ ਨਾਲ ਕੀ ਕੁਝ ਕਰਨਾ ਸੀਗਾ।
ਪਿੰਡ ਦੇ ਮਜ਼ਦੂਰਾਂ ਦੇ ਨਾਲ ਅੱਜ ਵੱਧ ਚੜ੍ਹ ਕੇ ਸਾਥ ਦਿੱਤਾ। ਅਸੀਂ ਦੋ ਦੋ ਹਜ਼ਾਰ ਤੇਈ ਚੌਵੀ ਅਪ੍ਰੈਲ ਤੋਂ ਲੈ ਕੇ ਆਪਣੇ ਮਕਾਨਾਂ ਦੀ ਤੇ ਘਰਾਂ ਦੀ ਖਾਤਰ ਲੜ ਰਹੇ ਹਾਂ, ਜੋ ਕਿ ਸਿਖਲਾਈ ਸੈਂਟਰ ਦੇ ਵਿੱਚ ਸਾਡੇ ਵੀਹ ਘਰ ਆ ਚੁੱਕੇ ਸੀ। ਜਿਹੜੇ ਇੱਥੋਂ ਦੇ ਟੀਚਰ ਸਿਖਲਾਈ ਸੈਂਟਰ ਵਾਲੇ ਟੀਚਰ ਹੈ, ਉਹਨਾਂ ਨੇ ਸਾਨੂੰ ਡਰਾਇਆ, ਉਹਨਾਂ ਨੇ ਸਾਨੂੰ ਧਮਕਾਇਆ। ਇੱਕ ਸਾਲ ਤੋਂ ਲੈ ਕੇ ਸਾਡੇ ਨਾਲ ਉਹ ਹਾਲ ਕੀਤੇ ਜਿਹੜੇ ਕਿ ਆਪਾਂ ਨੂੰ ਕੋਠਾ ਗੁਰੂ ਕਾ ਤੀਰਥ ਸਿੰਘ ਤੇ ਆਪਾਂ ਨੂੰ ਜੀਤਾ ਸਿੰਘ ਕਾਕਾ ਦੱਸ ਹੀ ਗਿਆ ਕੁਛ ਕੁ ਗੱਲਾਂ, ਪਰ ਮੈਂ ਸਾਰਿਆਂ ਨੂੰ ਇਹੀ ਗੱਲ ਆਪਦੀ ਪੂਰੀ ਗੱਲ ਸਾਂਝੀ ਕਰਨਾ ਚਾਹੁੰਦੀ ਹਾਂ ਕਿ ਪਿੰਡ ਦਿਉਣ ਦੇ ਵਿੱਚ ਜੋ ਸਿਖਲਾਈ ਤੇ ਸੈਂਟਰ ਸਿਖਲਾਈ ਸਿੱਖਿਆ ਸਿਖਲਾਈ ਦਾ ਸੈਂਟਰ ਬਣਿਆ ਹੋਇਆ, ਜਿੱਥੇ ਬੱਚਿਆਂ ਨੂੰ ਸਿੱਖਿਆ ਤੇ ਸਿਖਲਾਈ ਸੈਂਟਰ ਦੇ ਵਿੱਚ ਉੱਥੇ ਟੀਚਰ ਦਾ ਕੋਰਸ ਕਰਾਇਆ ਜਾਂਦਾ, ਕਿਉਂਕਿ ਉਹਦੇ ਵਿੱਚ ਮਜ਼ਦੂਰ ਕਈ ਸਾਲਾਂ ਤੋਂ ਚਾਲੀ ਸਾਲਾਂ ਤੋਂ ਰਹਿ ਰਹੇ ਸਨ, ਜਿਨ੍ਹਾਂ ਦੇ ਕੋਲ ਸਾਡੇ ਕੋਲ ਬਿੱਲ ਵੀ ਹੈਗੇ ਆ, ਉਹਨੇ ਚਿਰ ਦੇ ਸਾਥੋਂ ਵੋਟਾਂ ਵੀ ਲੈਂਦੇ ਆ। ਸਾਡੀ ਉਦੋਂ ਦੀ ਕਿਸੇ ਨੇ ਗੱਲ ਨਹੀਂ ਸੁਣੀ। ਮੈਂ ਗੁਰਪ੍ਰੀਤ ਦਿਉਣ, ਮੈਂ ਹਰਸਿਮਰਤ ਕੌਰ ਕੋਲੇ ਗਈ ਤੇ ਸਾਨੂੰ ਚਾਰ ਦੀਵਾਰੀ ਕਰਕੇ ਇਹਨਾਂ ਨੇ ਬੰਦ ਕੀਤਾ ਹੋਇਆ। ਹਰਸਿਮਰਤ ਕੌਰ ਕਹਿੰਦੀ ਕੋਈ ਗੱਲ ਨਹੀਂ, ਤੁਸੀਂ ਤਿੰਨ ਦਿਨ ਦਿਓ ਮੈਨੂੰ, ਤਿੰਨ ਦਿਨਾਂ ਦੇ ਵਿੱਚ ਮੈਂ ਤੁਹਾਡਾ ਹੱਲ ਕਰ ਦੂੰਗੀ। ਉਸ ਤੋਂ ਬਾਅਦ ਕਾਂਗਰਸ ਦਾ ਲਾਡੀ, ਜਿਹੜਾ ਕਾਂਗਰਸ ਦਾ ਲਾਡੀ ਆ, ਦੋ ਵਾਰੀ ਸੱਦ ਕੇ ਉਹਨਾਂ ਨੂੰ ਮੈਂ ਆਪਦੇ ਘਰਾਂ ਦੀ ਹਾਲਤ ਵਿਖਾਈ ਵੀ ਸਾਡੀ ਆਹ ਹਾਲਤ ਹੈ, ਸਾਡੀ ਇਸ ਹਾਲਤ ਕਰਕੇ ਸਾਨੂੰ ਧੱਕੇਸ਼ਾਹੀ ਕਰ ਰਹੇ ਆ ਜਿਹੜੇ ਇੱਥੋਂ ਦੇ ਘੜੰਮ ਚੌਧਰੀ ਆ, ਜਿਹੜੇ ਇੱਥੋਂ ਦੀਆਂ ਸੱਤਰ ਸੱਤਰ ਹਜ਼ਾਰ ਤਨਖਾਹਾਂ ਲੈ ਕੇ ਤੇ ਸਾਡਾ ਇੰਨਾ ਬੁਰਾ ਹਾਲ ਕਰੀ ਬੈਠੇ ਆ, ਤੇ ਸਾਨੂੰ ਇੱਥੋਂ ਆਜ਼ਾਦ ਕਰੋ। ਸਾਨੂੰ ਇਹਨਾਂ ਨੇ ਚਾਰ ਦੀਵਾਰੀ ਵਲ ਕੇ ਚਾਰ ਦੀਵਾਰੀ ਦੇ ਵਿੱਚ ਇੱਕ ਸਾਲ ਤੋਂ ਬੰਦ ਕਰਿਆ, ਜਿੱਥੇ ਕਿ ਅਸੀਂ ਪਸ਼ੂਆਂ ਨੂੰ ਚਾਰਾ ਨਹੀਂ ਲਿਆ ਸਕਦੇ ਸੀ। ਸਾਡੇ ਜਿਹੜੇ ਮਜ਼ਦੂਰ ਭਰਾ ਟਰੈਕਟਰਾਂ ਤੇ, ਮੋਟਰਸਾਈਕਲਾਂ ਤੇ, ਸਾਈਕਲਾਂ ਤੇ ਜਾ ਰਹੇ ਸੀ, ਉਹ ਸਾਡਾ ਲਾਂਘਾ ਬੰਦ ਕੀਤਾ। ਉਹ ਸਾਡਾ ਲਾਂਘਾ ਬੰਦ ਕਰਨ ਦੇ ਕਾਰਨ, ਕਿਉਂਕਿ ਇਹਨਾਂ ਨੇ ਸਾਡਾ ਰੁਜ਼ਗਾਰ ਵੀ ਖੋਹਿਆ, ਸਾਡਾ ਰੁਜ਼ਗਾਰ ਖੋਹਣ ਦੇ ਕਾਰਨ ਸਾਡੇ ਤੇ ਇਹਨਾਂ ਨੇ ਭੁੱਖ ਹੜਤਾਲ ਲਿਆ ਕੇ ਛੱਡੀ ਇੱਕ ਸਾਲ ਤੋਂ। ਅਸੀਂ ਸਰਪੰਚਾਂ ਦੀਆਂ ਮਿੰਨਤਾਂ ਕਰੀਆਂ, ਅਸੀਂ ਮੈਂਬਰਾਂ ਦੀਆਂ ਮਿੰਨਤਾਂ ਕਰੀਆਂ, ਅਸੀਂ ਹਰਸਿਮਰਤ ਕੌਰ ਦੀਆਂ ਮਿੰਨਤਾਂ ਕਰੀਆਂ, ਅਸੀਂ ਇਹਨਾਂ ਦਾ ਕਾਂਗਰਸ ਦਾ ਲੀਡਰ ਲਾਡੀ ਉਹਦੀਆਂ ਮਿੰਨਤਾਂ ਕਰੀਆਂ ਵੀ ਸਾਨੂੰ ਥੋੜਾ ਜਿਹਾ ਲੰਘਣ ਵਾਸਤੇ ਰਸਤਾ ਦਿੱਤਾ ਜਾਵੇ। ਪਰ ਇਹਨਾਂ ਦੀਆਂ ਝੂਠੀਆਂ ਨੀਤੀਆਂ ਜਿਹੜੀਆਂ, ਇਹਨਾਂ ਦੀਆਂ ਨੀਤੀਆਂ ਮਾੜੀਆਂ ਕਰਕੇ ਇਹਨਾਂ ਨੇ ਇੱਕ ਸਾਨੂੰ ਸਾਲ ਤੋਂ ਲੈ ਕੇ ਗੇਟ ਦੇ ਵਿੱਚ ਬੰਦ ਕੀਤਾ। ਜਿਹੜਾ ਸਾਲ ਗਏ ਗੇਟ ਦੇ ਵਿੱਚ ਬੰਦ ਕੀਤਾ, ਫਿਰ ਸਾਰੇ ਭੈਣ ਭਰਾਵਾਂ ਨਾਲ ਰਾਏ ਕੀਤੀ ਵੀ ਹੁਣ ਕੋਈ ਆਪਣੇ ਹੱਲ ਹੈ ਨਹੀਂ। ਇਹਨਾਂ ਨੇ ਜਿਹੜੇ ਝੂਠੇ ਟੀਚਰ ਉੱਥੇ ਬਿਠਾਏ ਹੋਏ ਨੇ, ਜਿਹੜੇ ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਤਨਖਾਹਾਂ ਲੈਂਦੇ ਆ, ਉਹਨਾਂ ਨੇ ਆਪਦੇ ਜਿਹੜੇ ਉੱਥੇ ਬੱਚੇ ਕੋਰਸ ਕਰ ਰਹੇ ਸੀ ਉਹਨਾਂ ਨੂੰ ਲਿਆ ਕੇ ਕਿ ਜਿਹੜੇ ਸਾਡੇ ਘਰ ਢਾਉਣੇ ਸ਼ੁਰੂ ਕਰਤੇ, ਉਹਨਾਂ ਨੇ ਗੁੰਡਾਗਰਦੀ ਕੀਤੀ। ਇੱਕ ਮੇਰੀ ਭੈਣ ਨੂੰ ਇਹ ਵੀ ਬੋਲੇ ਕਿ ਜੇ ਤੂੰ ਨਹੀਂ ਢਾਉਣ ਦੇਵੇਂਗੀ, ਆਪਦੀ ਬਕਵਾਸ ਬੰਦ ਰੱਖ। ਇੱਥੋਂ ਤੱਕ ਉਹਨਾਂ ਦੀਆਂ ਗੱਲਾਂ ਸਹੀਆਂ। ਜੇ ਸਾਡਾ ਕੋਈ ਪਸ਼ੂ ਖੁੱਲ ਜਾਂਦਾ ਸੀ, ਸਾਡਾ ਕੋਈ ਬੱਕਰੀ ਲੇਲਾ ਖੁੱਲ ਜਾਂਦਾ ਸੀ, ਇਹਨਾਂ ਨੇ ਚੱਕ ਕੇ ਅੰਦਰ ਕੀਤਾ, ਅਸੀਂ ਉਹ ਵੀ ਗੱਲਾਂ ਸਹੀਆਂ। ਇਹਨਾਂ ਨੇ ਜਦੋਂ ਸਾਡੇ ਘਰ ਦੀਆਂ ਸਿਰ ਦੀਆਂ ਛੱਤਾਂ ਢਾਉਣੀਆਂ ਸ਼ੁਰੂ ਕਰਤੀਆਂ, ਫਿਰ ਅਸੀਂ ਡੰਡੇ 'ਚ ਝੰਡਾ ਕੱਸ ਕੇ ਡੰਡੇ ਝੰਡਾ ਕੱਸ ਕੇ ਅਸੀਂ ਤੇਈ ਤੋਂ ਬੈਠੇ ਹੋਏ ਆ, ਤੇਈ ਤੋਂ ਬੈਠੇ ਹੋਏ ਆ। ਦੋ ਹਜ਼ਾਰ ਤੇਈ ਚੌਵੀ ਅਪ੍ਰੈਲ ਦੇ ਵਿੱਚ ਇੱਕ ਸਾਲ ਹੋ ਗਿਆ ਜਿਹੜਾ ਕਿ ਇਹਨਾਂ ਦਾ ਪਿੱਟ ਸਿਆਪਾ ਕਰਦੇ ਆ ਵੀ ਸਾਨੂੰ ਬਦਲਵੇਂ ਰੂਪ ਦੇ ਵਿੱਚ ਸਾਨੂੰ ਬਦਲਵੇਂ ਰੂਪ ਦੇ ਵਿੱਚ ਸਾਨੂੰ ਮਕਾਨ ਦਿੱਤੇ ਜਾਣ, ਸਾਨੂੰ ਪੰਜ ਪੰਜ ਮਰਲਿਆਂ ਦੇ ਪਲਾਟ ਦਿੱਤੇ ਜਾਣ, ਬਦਲਵੇਂ ਰੂਪ ਵਿੱਚ ਸਾਨੂੰ ਘਰ ਪਾ ਕੇ ਦਿੱਤੇ ਜਾਣ। ਪਰ ਜਿਹੜੀਆਂ ਇਹਨਾਂ ਦੀਆਂ ਮਾੜੀਆਂ ਨੀਤੀਆਂ, ਫੜਮ ਚੌਧਰੀ ਜਿਹੜੇ ਇੱਥੋਂ ਦੇ ਸਰਪੰਚ ਤੇ ਪੰਚ ਕਹਾਉਂਦੇ ਆ, ਉਹਨਾਂ ਨੇ ਡੀਸੀਆਂ ਤੱਕ, ਏਡੀਸੀਆਂ ਤੱਕ, ਪਟਵਾਰੀਆਂ ਤੱਕ, ਉੱਥੋਂ ਤੱਕ ਵਾਹ ਲਾ ਲਈ ਕਿ ਇਹਨਾਂ ਨੂੰ ਇਹ ਪੰਜ ਪੰਜ ਮਰਲਿਆਂ ਦੇ ਪਲਾਟ ਨਹੀਂ ਮਿਲਣੇ ਚਾਹੀਦੇ। ਸਾਡੀਆਂ ਡੀਸੀ ਸਾਹਿਬ ਨਾਲ, ਏਡੀਸੀ ਸਾਹਿਬ ਨਾਲ, ਬੀਡੀਓ ਨਾਲ, ਡੀਡੀਪੀਓ ਨਾਲ ਕਿੱਥੋਂ ਤੱਕ ਨਹੀਂ।
ਅਮਰੀਕਾ ਵਰਗਿਆਂ ਦਾ ਗੂਠਾ ਰੱਖਿਆ ਹੋਇਆ, ਉੱਥੋਂ ਨੀਤੀਆਂ ਲੈਂਦੇ ਆ, ਉੱਥੋਂ ਹੁਕਮ ਸੁਣਦੇ ਆ, ਉਹ ਆ ਕੇ ਇੱਥੇ ਲਾਗੂ ਕਰਦੇ ਆ, ਜਿਹਦੇ ਕਰਕੇ ਭੁਲੇਖਾ ਨਾ ਖਾ ਜਿਓ ਵੀ ਭਗਵੰਤ ਮਾਨ ਨੇ ਤਾਂ ਚੰਦ ਚਾੜਤਾ, ਹੁਣ ਆਹ ਨਵੇਂ ਜਿਹੇ ਆ ਗਏ, ਆਹ ਤਾਂ ਹੁਣ ਬਾਹਲੇ ਵਧੀਆ ਕਹਿੰਦੇ ਆ, ਜਿਹਨੂੰ ਮਰਜ਼ੀ ਚੁਣ ਲਿਓ। ਉਹਨਾਂ ਨੇ ਆਹੀ ਕੁਝ ਕਰਨਾ ਜਿਹੜਾ ਪਝੱਤਰ ਉਹ ਕਹੂਗਾ ਲਿਆ ਹੁਣੇ ਭਰਾ ਬਣਾ ਸਰਕਾਰ ਤੇ ਟੱਚ ਦੇ ਕੇ ਪੈਨਸ਼ਨ ਲੱਗੀ, ਕੁੜੀ ਦੀ ਸਗਨ ਸਕੀਮ ਨਹੀਂ, ਲੈ ਇਹ ਕੋਈ ਗੱਲ ਆ, ਬਣਾ ਸਰਕਾਰ ਬਣਦੇ ਸਾਰ ਸਗਨ ਸਕੀਮ। ਸਾਡੇ ਨੂੰਹ ਵਿਧਵਾ ਹੋ ਗਈ, ਇਹਨੂੰ ਸਿਲਾਈ ਮਸ਼ੀਨ ਨਹੀਂ ਦਿੱਤੀ, ਫਲਾਣੀ ਫਲਾਣੀ ਨੂੰ ਤਾਂ ਦੇਤੀਆਂ, ਉਹ ਨਹੀਂ ਦਿੰਦੇ ਹੈਗੇ, ਅਸੀਂ ਦੇਵਾਂਗੇ, ਪਾਉਣੇ ਵੋਟ ਇੱਧਰ। ਆਹ ਚੀਜ਼ਾਂ ਦੇ ਉੱਤੇ ਅਸੀਂ ਵੋਟਾਂ ਕਰਨ ਕਰਨ ਪਾ ਦਿੰਦੇ ਹਾਂ ਤੇ ਕਿਸੇ ਨੂੰ ਕੁਛ ਨਹੀਂ ਦਿੱਤਾ ਮਾਂ ਦੇ ਪੁੱਤਾਂ ਨੇ, ਠੀਕ ਹੈ ਨੀ? ਉਹਨਾਂ ਨੂੰ ਸਵਾਲ ਇਹ ਨਹੀਂ ਕਰਨੇ। ਭਗਵੰਤ ਮਾਨ ਆਪ ਕਹਿੰਦਾ ਹੁੰਦਾ ਸੀ ਕਿ ਜਿਹੜੇ ਅਸੀਂ ਲੋਕਾਂ ਨੂੰ ਤੁਹਾਡੇ ਮੁੰਡਿਆਂ ਨੂੰ ਅਸੀਂ ਮੋਬਾਈਲ ਦੇਵਾਂਗੇ, ਕੁੜੀਆਂ ਨੂੰ ਮੋਬਾਈਲ ਦੇਵਾਂਗੇ, ਜਿਹੜੇ ਕਹਿੰਦੇ ਅਸੀਂ ਆਟਾ ਦਾਲ ਦੇਵਾਂਗੇ। ਕਹਿੰਦਾ ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਵੀ ਤੁਸੀਂ ਲੋਕਾਂ ਨੂੰ ਮੰਗਤੇ ਬਣਾਉਂਦੇ ਹੋ, ਤੁਸੀਂ ਇਹਨਾਂ ਨੂੰ ਰੁਜ਼ਗਾਰ ਦੇ ਦਿਓ, ਕੰਮ ਦੇ ਦਿਓ, ਇਹਨਾਂ ਦੇ ਮੁੰਡੇ ਕੁੜੀਆਂ ਪੜ੍ਹੇ ਲਿਖੇ ਆ, ਉਹਨਾਂ ਨੂੰ ਨੌਕਰੀਆਂ ਦੇ ਦਿਓ, ਇਹ ਆਪ ਹੀ ਆਪਦੇ ਜਵਾਕਾਂ ਨੂੰ ਮੋਬਾਈਲ ਲੈ ਦੇਣਗੇ, ਆਪ ਹੀ ਕਣਕ ਖਰੀਦ ਲੈਣਗੇ।
ਇਹ ਵੋਟਾਂ ਨੂੰ ਜਿੱਤਣ ਤੋਂ ਪਹਿਲਾਂ ਕਹਿੰਦਾ ਹੁੰਦਾ ਤੇ ਹਾਂ, ਵੀਹ ਬਾਈ ਦਿਨ ਹੋਇਆ, ਉਹੀ ਮਾਨ ਖੰਨੇ ਦੇ ਕੋਲ ਇੱਕ ਪਿੰਡ ਦੇ ਵਿੱਚ ਥੈਲੇ ਦੇ ਵਿੱਚ ਆਟਾ ਪਾਈ ਫਿਰਦਾ, ਨਾਲ ਅਫਸਰ ਨੇ, ਥੈਲੇ ਦੇ ਉੱਤੇ ਭਗਵੰਤ ਮਾਨ ਦੀ ਫੋਟੋ ਲੱਗੀ ਹੋਈ ਹੈ। ਜਾ ਕੇ ਕਹਿੰਦਾ, ਲੈ ਬੇਬੇ ਆਟਾ, ਤੂੰ ਫਿਕਰ ਨਾ ਕਰੀ, ਹੁਣ ਤੈਨੂੰ ਡੀਪੂ ਤੇ ਵੀ ਨਹੀਂ ਜਾਣਾ ਪੈਣਾ, ਅਸੀਂ ਤੇਰੇ ਘਰੇ ਆ ਕੇ ਆਟਾ ਦੇ ਕੇ ਆਵਾਂਗੇ। ਲੈ ਪੁੱਤ ਆਹ ਫਲਾਣੀ ਵੀ ਹੁਣ ਤੂੰ ਮੰਗਤਾ ਨਹੀਂ ਬਣਾਉਣ ਲੱਗਿਆ। ਜਾਣੀ ਆਪਣੀਆਂ ਗੱਲਾਂ ਭੁੱਲ ਕੇ ਉਹ ਲੋਕਾਂ ਨੂੰ ਫੇਰ ਧੋਖੇ ਭਰੀ ਖੇਡ 'ਚ ਲੈ ਕੇ ਵੋਟਾਂ ਲੈਂਦੇ ਆ, ਗੱਡੀਆਂ ਤੇ ਬਹਿੰਦੇ ਆ ਤੇ ਆਪ ਕਰੋੜਾਂ ਅਰਬਾਂ ਰੁਪਈਆ ਕਮਾਉਂਦੇ ਆ ਭਰਾਵੋ। ਤੇ ਆਪਾਂ ਉੱਥੇ ਹੀ ਅਮੀਰੀ ਗਰੀਬੀ ਨਾਲ, ਬੇਰੁਜ਼ਗਾਰੀ ਨਾਲ, ਜਿੱਲਤ ਨਾਲ, ਭ੍ਰਿਸ਼ਟਾਚਾਰੀ ਨਾਲ ਬੱਝੇ ਰਹਿ ਜਾਂਦੇ ਆ। ਇਸ ਕਰਕੇ ਸਾਡੀਆਂ ਮੰਗਾਂ ਕੀ ਨੇ? ਸਾਡੀਆਂ ਮੰਗਾਂ, ਇਹ ਮੰਗਾਂ ਵੀ ਨੇ ਤੇ ਸੰਘਰਸ਼ ਵੀ ਸਾਂਝੇ ਕਰਨੇ ਪੈਣਗੇ। ਮੰਗਾਂ ਕੀ ਨੇ? ਕਿ ਆ ਜਿੰਨੇ ਵੀ ਸਰਕਾਰੀ ਅਦਾਰੇ ਨੇ ਜਿਹੜੇ ਤੁਸੀਂ ਪ੍ਰਾਈਵੇਟ ਕਰਨ ਲੱਗੇ ਹੋਏ ਹੋ, ਇਹ ਨੀਤੀ ਪ੍ਰਾਈਵੇਟ ਕਰਨ ਦੀ ਰੱਦ ਕਰੋ। ਜਿੰਨਾ ਜਿੰਨਾ ਮਹਿਕਮਾ ਤੁਸੀਂ ਸਰਕਾਰੀ ਤੋੜ ਕੇ ਉਹਨੂੰ ਪ੍ਰਾਈਵੇਟ ਕਰਤਾ, ਉਹ ਨੀਤੀ ਵਾਪਸ ਕਰੋ, ਸਾਰਾ ਸਰਕਾਰੀ ਕਰੋ। ਮੁੜ ਕੇ ਇਹਨਾਂ ਅਦਾਰਿਆਂ ਦੇ ਵਿੱਚ ਜਿਹੜੇ ਨੇ ਕੋਈ ਵੀ ਪ੍ਰਾਈਵੇਟੇਸ਼ਨ ਆ, ਜਿਹੜੀ ਠੇਕੇਦਾਰੀ ਸਿਸਟਮ ਆ, ਉਹ ਨਾ ਹੋਵੇ। ਉੱਥੇ ਮੁੰਡੇ ਕੁੜੀਆਂ ਨੂੰ ਪੜ੍ਹੇ ਲਿਖੇ ਨੂੰ ਨੌਕਰੀਆਂ ਦਿਓ। ਦਓਗੇ? ਦੱਸੋ, ਤੁਹਾਡੇ ਚੋਣ ਮੈਨੀਫੈਸਟੋ ਲਿਖਿਆ ਹੋਇਆ। ਸਾਡੇ ਰੁਜ਼ਗਾਰ ਦਾ ਸੋਮਾ ਇਹ ਸਰਕਾਰੀ ਅਦਾਰੇ ਸੀ, ਫੌਜ ਸੀ, ਜਿੱਥੇ ਸਾਰੇ ਮਹਿਕਮਿਆਂ ਦੇ ਵਿੱਚ ਪੜ੍ਹੇ ਲਿਖਿਆਂ ਨੂੰ ਵੀ ਰੁਜ਼ਗਾਰ ਮਿਲਦਾ ਸੀ, ਅਨਪੜ੍ਹਾਂ ਨੂੰ ਵੀ ਰੁਜ਼ਗਾਰ ਮਿਲਦਾ ਸੀ।
ਹਾਂਜੀ, ਅੱਜ ਦਾ ਜਿਹੜਾ ਧਰਨਾ ਲਗਾਇਆ ਜੀ, ਇਹਦੇ ਬਾਰੇ ਜੀ, ਜ਼ਿਲ੍ਹਾ ਪ੍ਰੀਸ਼ਦ ਬਠਿੰਡਾ 'ਚ।
ਮੈਂ ਜੋਰਾ ਸਿੰਘ ਨਸਰਾਲੀ, ਸੂਬਾ ਪ੍ਰਧਾਨ, ਪੰਜਾਬ ਖੇਤ ਮਜ਼ਦੂਰ ਯੂਨੀਅਨ। ਅੱਜ ਅਸੀਂ ਆਪਣੀ ਜਥੇਬੰਦੀ ਵੱਲੋਂ ਦਿਉਣ ਦੇ ਮਜ਼ਦੂਰਾਂ ਦੇ ਪਲਾਟਾਂ ਦਾ ਜੋ ਮਸਲਾ ਹੈ, ਉਹਦੇ ਸਬੰਧ ਦੇ ਵਿੱਚ ਵਧੀਕ ਡਿਪਟੀ ਕਮਿਸ਼ਨਰ ਵਿਕਾਸ ਬਠਿੰਡਾ ਦੇ ਦਫ਼ਤਰ ਅੱਗੇ ਧਰਨਾ ਲਾਇਆ। ਇੱਕ ਸਾਲ ਹੋ ਗਿਆ, ਜੋ ਮਜ਼ਦੂਰ ਹੈ ਉਹ ਸੰਘਰਸ਼ ਕਰ ਰਹੇ ਨੇ, ਜਿਹਦੇ ਕਰਕੇ ਪਿਛਲੇ ਡੀਸੀ ਨੇ ਮਜ਼ਦੂਰਾਂ ਨੂੰ ਪੰਜ ਪੰਜ ਮਰਲੇ ਪਲਾਟ ਦੇਣ ਦਾ ਫੈਸਲਾ ਕਰ ਲਿਆ ਸੀ। ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਜੋ ਸੰਬੰਧਿਤ ਪਟਵਾਰੀ ਸੀ, ਉਹਨੇ ਨਕਸ਼ਾ ਵੀ ਤਿਆਰ ਕਰ ਲਿਆ ਨਵੀਂ ਥਾਂ ਦਾ। ਤੇ ਇਸ ਜਿਸ ਦਿਨ ਸਾਨੂੰ ਉਹਨਾਂ ਨੇ ਬੁਲਾਇਆ ਕਿ ਅੱਜ ਅਸੀਂ ਤੁਹਾਨੂੰ ਪਲਾਟਾਂ ਦੀ ਵੰਡ ਕਰਾਂਗੇ, ਉਸੇ ਦਿਨ ਕੁਦਰਤੀ ਉਹਨਾਂ ਦੀ ਉਹਨਾਂ ਦਾ ਤਬਾਦਲਾ ਹੋ ਗਿਆ, ਜਿਹਦੇ ਕਰਕੇ ਇਹ ਮਸਲਾ ਜਿਹੜਾ ਲਮਕ ਰਿਹਾ। ਉਸ ਤੋਂ ਬਾਅਦ ਅਸੀਂ ਵਧੀਕ ਡਿਪਟੀ ਕਮਿਸ਼ਨਰ ਵਿਕਾਸ ਨੂੰ, ਡੀਸੀ ਸਾਹਿਬ ਨੂੰ ਕਈ ਵਾਰ ਮਿਲ ਚੁੱਕੇ ਹਾਂ ਕਿ ਜੋ ਪਿਛਲੇ ਡੀਸੀ ਦਾ ਫੈਸਲਾ ਕੀਤਾ ਹੋਇਆ, ਉਹਦੇ ਮੁਤਾਬਕ ਉਹਨਾਂ ਨੂੰ ਜਗ੍ਹਾ ਦਿੱਤੀ ਜਾਵੇ ਤਾਂ ਕਿ ਉਹ ਉੱਥੇ ਜਾ ਕੇ ਬੈਠ ਸਕਣ। ਅਸੀਂ ਅ, ਅਫਸਰਸ਼ਾਹੀ ਹੈ ਜਿਹੜੀ, ਉਹਦੇ ਮਜ਼ਦੂਰਾਂ ਨੂੰ ਪਲਾਟ ਦੇਣ ਪ੍ਰਤੀ ਜੋ ਟਾਲ ਮਟੋਲ ਦੀ ਨੀਤੀ ਅਖਤਿਆਰ ਕੀਤੀ ਹੈ, ਉਹਦੀ ਨਿੰਦਾ ਕਰਦੇ ਹਾਂ ਤੇ ਉਹਦੇ ਰੋਸ ਵਜੋਂ ਅੱਜ ਅਸੀਂ ਇਹ ਧਰਨਾ ਲਾਇਆ ਹੋਇਆ। ਜਦੋਂ ਤੱਕ ਮਜ਼ਦੂਰਾਂ ਨੂੰ ਬਦਲਵੇਂ ਅ, ਮਤਲਬ ਪਲਾਟਾਂ ਦਾ ਪ੍ਰਬੰਧ ਨਹੀਂ ਹੋ ਜਾਂਦਾ, ਉਦੋਂ ਤੱਕ ਜੋ ਸਰਕਾਰੀ ਸਿੱਖਿਆ ਸਿਖਲਾਈ ਸੰਸਥਾ ਦੇ ਵਿੱਚ ਜਿਹੜੇ ਮਜ਼ਦੂਰ ਬੈਠੇ ਆ ਜ਼ਮੀਨ ਦੇ ਵਿੱਚ, ਉੱਥੋਂ ਅਸੀਂ ਨਹੀਂ ਉੱਠਾਂਗੇ। ਜੇ ਸਰਕਾਰ ਨੇ, ਪੁਲਿਸ ਨੇ ਜਾਂ ਕਿਸੇ ਹੋਰ ਅਧਿਕਾਰੀ ਨੇ ਉਹਨਾਂ ਨੂੰ ਅ, ਤਾਕਤ ਦੇ ਜ਼ੋਰ, ਸੱਤਾ ਦੇ ਜ਼ੋਰ ਉਠਾਉਣ ਦੀ ਕੋਸ਼ਿਸ਼ ਕੀਤੀ, ਤਾਂ ਉਹਦਾ ਜ- ਜਿਹੜਾ ਜ਼ਬਰਦਸਤ ਵਿਰੋਧ ਆ ਉਹ ਕੀਤਾ ਜਾਵੇਗਾ। ਇਸ ਤੋਂ ਇਲਾਵਾ ਇਲੈਕਸ਼ਨ ਦਾ ਐਲਾਨ ਹੋ ਚੁੱਕਿਆ। ਜਿੰਨੀਆਂ ਵੀ ਵੋਟ ਪਾਰਟੀਆਂ ਨੇ, ਜਦੋਂ ਉਹ ਦਿਉਣ 'ਚ ਜਾਣਗੀਆਂ, ਹੋਰ ਪਿੰਡਾਂ 'ਚ ਜਾਣਗੀਆਂ, ਉਦੋਂ ਅਸੀਂ ਉਹਨਾਂ ਪਾਰਟੀਆਂ ਦੇ ਅੱਗੇ ਇਹ ਮਜ਼ਦੂਰਾਂ ਦੇ ਪਲਾਟਾਂ ਦੇ ਮਸਲੇ, ਦਿਉਣ ਦਾ ਮਸਲਾ, ਮਜ਼ਦੂਰਾਂ ਦੇ ਰੁਜ਼ਗਾਰ ਦਾ ਮਸਲਾ, ਮਜ਼ਦੂਰਾਂ ਨੂੰ ਪੰਚਾਇਤੀ ਜ਼ਮੀਨਾਂ ਦੇ ਵਿੱਚੋਂ ਤੀਜਾ ਹਿੱਸਾ ਦੇਣ ਦਾ ਮਸਲਾ, ਇਹਦੇ ਨਾਲ ਹੀ ਹਜ਼ਾਰ ਰੁਪਈਆ ਜਿਹੜਾ ਸਰਕਾਰ ਨੇ ਕਿਹਾ ਸੀ ਅਸੀਂ ਔਰਤਾਂ ਨੂੰ ਦੇਵਾਂਗੇ, ਉਹ ਕੱਟੇ ਹੋਏ ਰਾਸ਼ਨ ਕਾਰਡਾਂ ਦਾ ਮਸਲਾ, ਕੁੱਲ ਜਿੰਨੇ ਮਸਲੇ ਨੇ ਮਜ਼ਦੂਰਾਂ ਦੇ, ਉਹਨਾਂ ਦੇ ਸਾਹਮਣੇ ਅਸੀਂ ਰੱਖਾਂਗੇ। ਉਹਨਾਂ ਨੂੰ ਤਿੱਖੇ ਸਵਾਲ ਕਰਾਂਗੇ ਕਿ ਕਿੰਨਾ ਚਿਰ ਹੋ ਗਿਆ, ਤੁਸੀਂ ਪਝੱਤਰ ਸਾਲ ਹੋ ਗਏ ਗੱਦੀਆਂ ਤੇ ਬੈਠਦਿਆਂ ਨੂੰ, ਮਜ਼ਦੂਰਾਂ ਦੇ ਮਸਲੇ ਹੱਲ ਨਹੀਂ ਹੋਏ। ਅਸੀਂ ਇਹਨਾਂ ਸਾਰੀਆਂ ਵੋਟ ਪਾਰਟੀਆਂ ਦਾ ਤਿੱਖਾ ਵਿਰੋਧ ਆ ਜਿਹੜਾ ਉਹ ਵੀ ਕਰਾਂਗੇ।
ਅਗਲਾ ਇੱਥੋਂ ਦਾ ਜਿਹੜਾ ਧਰਨਾ ਜੀ, ਇਹ ਅੱਜ ਦਾ ਦਿਨ ਹੀ ਹੈ ਕਿ
ਇਹ ਸਿਰਫ ਅੱਜ ਦਾ ਦਿਨ ਹੀ ਹੈ। ਅਸੀਂ ਚੇਤਾਵਨੀ ਦੇਣਾ ਹੈ ਕਿਉਂਕਿ ਦੁਬਾਰਾ ਦਾ ਇਲੈਕਸ਼ਨ ਆ ਜਿਹੜੀ ਉਹ ਸਿਰ ਤੇ ਆ ਗਈ। ਅਸੀਂ ਮਜ਼ਦੂਰਾਂ ਨੂੰ ਇਸ ਗੱਲ ਵਾਸਤੇ ਤਿਆਰ ਕੀਤਾ ਹੈਗਾ ਕਿ ਜੇ ਕੋਈ ਆਉਂਦਾ ਹੈਗਾ ਤਾਂ ਉਹਦਾ ਜ਼ਬਰਦਸਤ ਅਸੀਂ ਵਿਰੋਧ ਆ ਜਿਹੜਾ ਕਰਨਾ।
ਕੋਈ ਅਧਿਕਾਰੀ ਪਹੁੰਚਿਆ ਤੁਹਾਡੇ ਤੱਕ ਜੀ ਕੋਈ ਮੰਗ ਪੱਤਰ ਲਈ?
ਅਜੇ ਤੱਕ ਕੋਈ ਨਹੀਂ ਪਹੁੰਚਿਆ ਹੈਗਾ। ਦੇਖਦੇ ਆ ਕੀ ਬਣਦਾ ਹੈਗਾ।
ਠੀਕ ਹੈ।